ਤਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ। ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਦੇ ਪ੍ਰਾਪਰਟੀਆਂ ਨੂੰ, ਘਰਾਂ ਨੂੰ ਢਹਿ ਢੇਰ ਕੀਤਾ ਜਾ ਰਿਹਾ ਹੈ ਤੇ ਹੁਣ ਤਸਵੀਰਾਂ ਨਵਾਂ ਸ਼ਹਿਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਾ ਤਸਕਰ ਦੇ ਉੱਤੇ, ਜਿੱਥੇ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਕਿਉਂਕਿ ਸੀਐਮ ਮਾਨ ਦੇ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਹਰ ਇੱਕ ਜ਼ਿਲ੍ਹੇ ਦੇ ਤੇ ਡੀਸੀ ਦੇ ਐਸਐਸਪੀ ਨੂੰ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ, ਜਿਸ ਦੇ ਤਹਿਤ ਲਗਾਤਾਰ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ਾ ਤਸਕਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਤੇ ਹੁਣ ਤੱਕ ਕਈ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਚੁੱਕਿਆ ਹੈ।
ਜਿਹੜਾ ਇਹ ਘਰ ਹੈ ਜਿਹੜਾ ਡੈਮੋਲਿਸ਼ ਹੋ ਰਿਹਾ ਹੈ, ਇਹ ਬੀਰੋ ਲੇਡੀ ਦੇ ਉੱਤੇ ਤਿੰਨ ਪਰਚੇ ਹੈਗੇ ਆ, ਇਹਦੇ ਹਸਬੰਡ ਦੇ ਉੱਤੇ ਪੰਜ ਪਰਚੇ ਹੈ ਤੇ ਪੂਰੇ ਫੈਮਿਲੀ ਮੈਂਬਰਸ ਦੇ ਉੱਤੇ ਚੌਦਾਂ ਪਰਚੇ ਹੈਗੇ ਆ। ਤੇ ਇਹ ਇਸੇ ਤਰ੍ਹਾਂ ਅਸੀਂ ਆਇਡੈਂਟੀਫਾਈ ਕਰਕੇ ਜੇ ਕੋਈ ਵੀ ਰੂਲ ਵਾਇਲੇਟ ਕਰਦੇ ਆ, ਜ- ਜਿਹੜੇ ਵੀ ਆਰਡਰ ਹੋਣਗੇ, ਅਸੀਂ ਉਹਨਾਂ ਦੀ ਕੰਪਲਾਈਂਸ ਕਰਾਵਾਂਗੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਨੇ ਇਹ ਛੱਡ ਦੇਣ, ਨਹੀਂ ਤਾਂ ਅਸੀਂ ਇਸੇ ਤਰ੍ਹਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ ਇਹ इसके अलावा और भी कोई होगा, सिर्फ यही है सर?
ਸਰ, ਕਿੰਨੇ ਕੁ ਕਿੰਨਾ ਕੁ ਏਰੀਆ ਹੈਗਾ ਜੀ?
ਇਹ ਜੀ ਜਿੱਦਾਂ ਇਹ ਹੁਣ ਆਇਡੈਂਟੀਫਾਈ ਹੋਏ ਆ ਤਾਂ ਇਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ। ਜੇ ਇਸ ਤੋਂ ਇਲਾਵਾ ਵੀ ਕੋਈ ਆਇਡੈਂਟੀਫਾਈ ਕੀਤੇ ਜਾਣਗੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ, ਤਾਂ ਉਹਨਾਂ ਤੇ ਵੀ ਕਾਰਵਾਈ ਹੋਏਗੀ।
ਸਰ, ਇਹ ਜਿਹੜੀ ਕਾਰਵਾਈ ਸਿਟੀ ਏਰੀਆਜ਼ ਦੇ ਵਿੱਚ ਹੀ ਹੋ ਰਹੀ ਆ, ਜਦਕਿ ਪਿੰਡ, ਕਈ ਪਿੰਡ ਵੀ ਨਵਾਂ ਸ਼ਹਿਰ ਦੇ ਐਸੇ ਨੇ ਜਿਨ੍ਹਾਂ ਦੇ ਉੱਤੇ ਪੁਲਿਸ ਲਗਾਤਾਰ ਕਾਸੋ ਆਪਰੇਸ਼ਨ ਵੀ ਕਰਦੀ ਰਹੀ ਆ, ਜਾਂ ਲੰਗੜੋਆ ਜਾਂ ਔੜ ਦੇ ਪਿੰਡ, ਉਹਨਾਂ ਦੇ ਉੱਤੇ ਵੀ ਇਹ ਕਿਆ ਕਾਰਵਾਈ ਹੋਏਗੀ ਉਹਨਾਂ ਏਰੀਆਜ਼ ਦੇ ਵਿੱਚ?
ਬਿਲਕੁਲ ਜੀ, ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦੀ ਲੈਂਡ ਆਇਡੈਂਟੀਫਾਈ ਹੁੰਦੀ ਹੈ, ਜੇ ਕੋਈ ਰੂਲ ਵਾਇਲੇਟ ਕੀਤਾ ਹੈ ਤੇ ਜਾਂ ਕੋਈ ਇਲੀਗਲ ਇਨਕਰੋਚਮੈਂਟ ਹੈਗੀ ਹੈ, ਤਾਂ ਉੱਥੇ ਵੀ ਅਸੀਂ ਕਾਰਵਾਈ ਕਰਾਂਗੇ।
ਕਿਉਂਕਿ ਆਪਣਾ ਜਿਹੜਾ ਖਾਸ ਠੀਕ।
ਸਰ, ਅੱਜ ਕਿੰਨਾ ਕੁ ਏਰੀਆ ਹੈਗਾ ਜਿਹੜਾ ਢਾਇਆ ਜਾ ਰਿਹਾ?
ਸਰ, ਇਹਨਾਂ ਨੂੰ ਪਹਿਲਾਂ ਕੋਈ ਸਰਕਾਰੀ ਨੋਟਿਸ ਵੀ ਗਿਆ?
ਇਹ ਜੇ ਦੇਖੋ ਜੀ, ਤੁਹਾਡੇ ਸਾਹਮਣੇ ਹੀ ਹੈ ਜਿਹੜੀ ਕਾਰਵਾਈ ਹੈ ਅਜੇ ਚੱਲ ਰਹੀ ਹੈਗੀ ਹੈ। ਇਹ ਪਹਿਲਾਂ ਇਹ ਤਿੰਨ ਘਰ ਆਇਡੈਂਟੀਫਾਈ ਹੋਏ ਹੈ, ਤਿੰਨੇ ਨਸ਼ਾ ਤਸਕਰਾਂ ਦੇ ਹੈਗੇ ਹੈ। ਇੱਕ ਬੀਰੋ ਲੇਡੀ ਹੈਗੀ ਹੈ, ਉਹਦਾ ਘਰ ਹੈ, ਇੱਕ ਸੰਤੋਸ਼ ਹੈ, ਇੱਕ ਸ਼ਿੰਦੋ ਹੈ। ਇਸ ਤੋਂ ਇਲਾਵਾ ਵੀ ਜੇ ਕੋਈ ਆਇਡੈਂਟੀਫਾਈ ਹੁੰਦਾ, ਉਹਦੇ ਖਿਲਾਫ ਵੀ ਇਦਾਂ ਹੀ ਕਾਰਵਾਈ।